ਪੰਜਾਬ ਦੀ ਪਵਿੱਤਰ ਧਰਤੀ, ਜਿਸ ਨੂੰ ਪੰਜ ਦਰਿਆਵਾਂ ਦਾ ਮਾਣ ਪ੍ਰਾਪਤ ਏ, ਦਸਾਂ ਗੁਰੂਆਂ ਦੀ ਇਸ ਪਵਿੱਤਰ ਧਰਤੀ ਤੇ ਪਰਮਾਤਮਾ ਵੱਲੋਂ, ਕੁਦਰਤ ਵੱਲੋਂ ਬਖਸ਼ਿਆ ਤੋਹਫਾ ਪਾਣੀ, ਜਿਸ ਨੂੰ ਜਲ ਵੀ ਕਿਹਾ ਜਾਂਦਾ ਹੈ, ਉਸ ਦੇ ਆਧਾਰ ਤੇ ਪੰਜਾਬ ਦੀ ਪਵਿੱਤਰ ਧਰਤੀ ਇਸ ਪਾਣੀ ਸਦਕਾ, ਇਸ ਕੁਦਰਤ ਦੇ ਕਰਿਸ਼ਮੇ ਸਦਕਾ ਪੰਜਾਬ ਵਿੱਚ ਜ਼ਮੀਨ ਤੇ ਕੋਈ ਵੀ ਫਸਲ ਉਗਾਈ ਜਾ ਸਕਦੀ ਹੈ ਅਤੇ ਵੱਖ-ਵੱਖ ਭਾਰਤ ਦੇ ਰਾਜਾਂ ਨੂੰ ਪੰਜਾਬ ਵਿਚਲਾ ਦਰਿਆਵਾਂ ਦਾ ਪਾਣੀ ਵੰਡ ਦੇ ਆਧਾਰ ਤੇ ਭੇਜਿਆ ਜਾਂਦਾ ਹੈ। ਪਰ ਹੁਣ ਉਸ ਪਾਣੀ ਦੇ ਉੱਪਰ ਸੀਐਮ ਭਗਵੰਤ ਸਿੰਘ ਮਾਨ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਰੋਕ ਲਗਾਈ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਆਏ ਦਿਨ ਧਰਤੀ ਹੇਠਲਾ ਪਾਣੀ ਕਿਸਾਨਾਂ ਵੱਲੋਂ ਟਿਊਬਵੈੱਲ ਚਲਾ ਕੇ ਬ ਖਤਮ ਕੀਤਾ ਜਾ ਰਿਹਾ ਹੈ, ਜਿਸ ਕਰਕੇ ਇੱਕ ਮੁੱਦਾ ਵਿਚਾਰਨਯੋਗ ਹੈ, ਜਿਸ ਕਰਕੇ ਪੰਜਾਬ ਦੇ ਪਾਣੀ ਨੂੰ ਪੰਜਾਬ ਅੰਦਰ ਹੀ ਰੱਖਿਆ ਜਾਵੇਗਾ ਅਤੇ ਪੰਜਾਬ ਦੇ ਕਿਸਾਨਾਂ ਨੂੰ ਨਹਿਰਾਂ ਰਾਹੀਂ, ਖਾਲਿਆਂ ਰਾਹੀਂ, ਨਾਲਿਆਂ ਰਾਹੀਂ ਸਿੰਚਾਈ ਲਈ ਵਰਤੋਂਯੋਗ ਬਣਾਇਆ ਜਾਵੇਗਾ, ਨਾ ਕਿ ਦੂਜੇ ਰਾਜਾਂ ਨੂੰ ਪਾਣੀ ਭੇਜਿਆ ਜਾਵੇਗਾ। ਸੀਐਮ ਭਗਵੰਤ ਸਿੰਘ ਮਾਨ ਨੇ ਪਾਣੀ ਦੇ ਉੱਪਰ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਪੰਜਾਬ ਵਿੱਚ ਇੱਕ ਬੂੰਦ ਵੀ ਦੂਜੇ ਰਾਜਾਂ ਨੂੰ ਦੇਣ ਵਾਸਤੇ ਪਾਣੀ ਦੀ ਨਹੀਂ ਹੈਗੀ। ਅਸੀਂ ਆਪਣਾ ਪਾਣੀ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਦੇਵਾਂਗੇ ਅਤੇ ਕਿਸਾਨਾਂ ਨੂੰ ਖੁਸ਼ਹਾਲ ਕਰਾਂਗੇ। ਧਰਤੀ ਹੇਠਲੇ ਪਾਣੀ ਦੇ ਜੋ ਨਿਕਾਸ ਹੋ ਰਿਹਾ ਹੈ, ਉਸ ਨੂੰ ਬੰਦ ਕਰਾਂਗੇ। ਇਸ ਐਲਾਨ ਤੇ ਜਿਸ ਰਾਜਸਥਾਨ ਦੀ ਸਰਕਾਰ ਨੂੰ, ਹਰਿਆਣਾ ਦੀ ਸਰਕਾਰ ਨੂੰ ਭਾਜੜਾਂ ਪੈ ਗਈਆਂ ਹਨ ਕਿ ਜੇਕਰ ਪੰਜਾਬ ਦੀ ਸਰਕਾਰ ਨੇ ਪਾਣੀ ਬੰਦ ਕਰ ਦਿੱਤਾ ਤਾਂ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਕੰਗਾਲ ਸੋਕਾ ਪੈਦਾ ਹੋ ਜਾਏਗਾ, ਜਿਸ ਨਾਲ ਸਾਰੀਆਂ ਫਸਲਾਂ ਬਰਬਾਦ ਹੋ ਸਕਦੀਆਂ ਨੇ, ਕਿਉਂਕਿ ਵੱਡੀ ਮਾਤਰਾ ਦੇ ਵਿੱਚ ਪੰਜਾਬ ਦਾ ਪਾਣੀ ਨਹਿਰਾਂ ਰਾਹੀਂ ਰਾਜਸਥਾਨ ਦੇ ਵਿੱਚ ਅਤੇ ਹਰਿਆਣੇ ਦੀ ਧਰਤੀ ਤੇ ਜਾਂਦਾ ਹੈ ਅਤੇ ਫਸਲਾਂ ਨੂੰ ਖੁਸ਼ਹਾਲ ਬਣਾਉਂਦਾ ਹੈ। ਜੇਕਰ ਪੰਜਾਬ ਸਰਕਾਰ ਨੇ ਪਾਣੀ ਤੇ ਰੋਕ ਲਗਾ ਦਿੱਤੀ ਤਾਂ ਹਰਿਆਣਾ ਅਤੇ ਰਾਜਸਥਾਨ ਦੀਆਂ ਸਰਕਾਰਾਂ ਨੂੰ ਹੱਥਾਂ ਪੈਰਾਂ ਦੀ ਪੈ ਸਕਦੀ ਹੈ ਕਿ ਜੇਕਰ ਪਾਣੀ ਨਾ ਗਿਆ ਤਾਂ ਕਿਸਾਨਾਂ ਦੇ ਬੁਰੇ ਹਾਲ ਹੋਣਗੇ। ਫਸਲਾਂ ਦੇ ਉੱਪਰ ਫਸਲ ਉਗਾਉਣ ਤੇ ਜੋ ਵੱਡੀ ਮੁਸ਼ਕਲ।